ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹੱਲਾ ਤੀਜਾ। ਸੱਚੇ ਰਤੇ ਸੇ ਨਿਰਮਲੇ ਸਦਾ ਸੱਚੀ ਸੋਏ। ਐਥੈ ਘਰ ਘਰ ਜਾਪਦੇ ਆਗੈ ਜੁਗ ਜੁਗ ਪ੍ਰਗਟ ਹੋਏ। ਏ ਮਨ ਰੂੜੇ ਰੰਗੁਲੇ ਤੂੰ ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੈ ਨਾ ਇਹੋ ਰੰਗ ਲਹੈ ਨਾ ਜਾਏ। ਰਹਾਉ। ਹਮ ਨੀਚ ਮੈਲੇ ਅਤ ਅਭਿਮਾਨੀ, ਦੂਜੈ ਭਾਏ ਵਿਕਾਰ। ਗੁਰ ਪਾਰਸ ਮਿਲਿਆ ਕੰਚਨ ਹੋਏ, ਨਿਰਮਲ ਜੋਤ ਅਪਾਰ। ਬਿਨ ਗੁਰ ਕੋਏ ਨਾ ਰੰਗੀਐ, ਗੁਰ ਮਿਲਿਐ ਰੰਗ ਚੜਾਉ। ਗੁਰ ਕੈ ਭੈ ਭਾਏ ਜੋ ਰਤੇ, ਸਿਫਤੀ ਸੱਚ ਸਮਾਉ। ਭੈ ਬਿਨ ਲਾਗ ਨਾ ਲਗਈ, ਨਾ ਮਲ ਨਿਰਮਲ ਹੋਏ। ਗੁਰ ਕੈ ਬਿਨ ਭੈ ਕਰਮ ਕਮਾਵਣੇ, ਝੂਠੇ ਠਾਉ ਨ ਕੋਏ। ਜਿਸਨੂੰ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਉਪਜੈ, ਸਹਜੇ ਸੱਚ ਸੁਭਾਏ। ਬਿਨ ਸੰਗਤੀ ਸਭ ਐਸੇ ਰਹਿ, ਜੈਸੇ ਪਸ ਢੋਰ। ਜਿਨ ਕੀਤੇ ਤਿਸੈ ਨ ਜਾਣਨੀ, ਬਿਨ ਨਾਮੈ ਸਭ ਚੋਰ। ਇਕ ਗੁਣ ਵਿਹਾਜੈ ਔਗਣ ਵਿਕਣ ਹੈ, ਗੁਰ ਕੈ ਸਹਿਜ ਸੁਭਾਏ। ਗੁਰ ਸੇਵਾ ਤੇ ਨਾਉ ਪਾਇਆ, ਉਠਾ ਅੰਦਰ ਆਏ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੈ ਲਾਈ। ਨਾਨਕ ਨਾਮੇ ਲਾਏ ਸਵਾਰਿਆਨ, ਸ਼ਬਦੇ ਲਏ ਮਿਲਾਈ।
ਆਸਾ ਮਹੱਲਾ ਤੀਜਾ। ਸੱਚੇ ਰਤੇ ਸੇ ਨਿਰਮਲੇ, ਸਦਾ ਸੱਚੀ ਸੋਏ। ਐਥੈ ਘਰ ਘਰ ਜਾਪਦੇ, ਆਗੈ ਜੁਗ ਜੁਗ ਪ੍ਰਗਟ ਹੋਏ। ਏ ਮਨ ਰੂੜੇ ਰੰਗੁਲੇ, ਤੂੰ ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੈ, ਨਾ ਇਹੋ ਰੰਗ ਲਹਿ ਨਾ ਜਾਈ। ਰਹਾਉ। ਹਮ ਨੀਚ ਮੈਲੇ ਅਤਿ ਅਭਿਮਾਨੀ, ਦੂਜੈ ਭਏ ਵਿਕਾਰ। ਗੁਰ ਪਾਰਸ ਮਿਲਿਆ ਕੰਚਨ ਹੋਏ, ਨਿਰਮਲ ਜੋਤ ਅਪਾਰ। ਬਿਨ ਗੁਰ ਕੋਇ ਨ ਰੰਗੀਐ, ਗੁਰ ਮਿਲਿਆ ਰੰਗ ਚੜਾਊ। ਗੁਰ ਕੈ ਭੈ ਭਾਏ ਜੋ ਰਤੇ, ਸਿਫਤੀ ਸੱਚ ਸਮਾਊ। ਭੈ ਬਿਨ ਲਾਗ ਨ ਲਗਈ, ਨਾ ਮਨ ਨਿਰਮਲ ਹੋਏ। ਬਿਨ ਭੈ ਕਰਮ ਕਮਾਵਣੇ, ਝੂਠੇ ਠਾਉ ਨ ਕੋਏ। ਜਿਸਨੂੰ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਉਪਜੈ, ਸਹਜੇ ਸੱਚ ਸੁਭਾਏ। ਬਿਨ ਸੰਗਤੀ ਸਭ ਐਸੇ ਰਹਿ, ਜੈਸੇ ਪਸ ਢੋਰ। ਜਿਨ ਕੀਤੇ ਤਿਸੈ ਨ ਜਾਣਨੀ, ਬਿਨ ਨਾਮੈ ਸਭ ਚੋਰ। ਇਕ ਗੁਣ ਵਿਹਾਜੈ ਔਗਣ ਵਿਕਣ ਹੈ, ਗੁਰ ਕੈ ਸਹਿਜ ਸੁਭਾਈ। ਗੁਰ ਸੇਵਾ ਤੇ ਨਾਉ ਪਾਇਆ, ਉਠਾ ਅੰਦਰ ਆਏ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੈ ਲਾਈ। ਨਾਨਕ ਨਾਮੇ ਲਾਏ ਸਵਾਰਿਅਨ, ਸ਼ਬਦੇ ਲਏ ਮਿਲਾਏ। ਆਸਾ ਮਹੱਲਾ ਤੀਜਾ। ਸੱਚੇ ਰਤੇ ਸੇ ਨਿਰਮਲੇ, ਸਦਾ ਸੱਚੀ ਸੋਏ।
ਐਥੈ ਘਰ ਘਰ ਜਾਪਦੇ, ਆਗੈ ਜੁਗ ਜੁਗ ਪ੍ਰਗਟ ਹੋਏ। ਏ ਮਨ ਰੂੜੇ ਰੰਗੁਲੇ, ਤੂੰ ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੈ, ਨਾ ਉਹ ਰੰਗ ਲਹਿ ਨਾ ਜਾਏ। ਰਹਾਉ। ਹਮ ਨੀਚ ਮੈਲੇ ਅਤੇ ਅਭਿਮਾਨੀ, ਦੂਜੈ ਭਏ ਵਿਕਾਰ। ਗੁਰ ਪਾਰਸ ਮਿਲਿਆ ਕੰਚਨ ਹੋਏ, ਨਿਰਮਲ ਜੋਤ ਅਪਾਰ। ਬਿਨ ਗੁਰ ਕੋਏ ਨ ਰੰਗੀਐ, ਗੁਰ ਮਿਲਿਆ ਰੰਗ ਚੜਾਊ। ਗੁਰ ਕੈ ਭੈ ਭਾਏ ਜੋ ਰਤੇ, ਸਿਫਤੀ ਸੱਚ ਸਮਾਉ। ਭੈ ਬਿਨ ਲਾਗ ਨ ਲਗਈ, ਨਾ ਮਨ ਨਿਰਮਲ ਹੋਏ। ਬਿਨ ਭੈ ਕਰਮ ਕਮਾਵਣੇ, ਝੂਠੇ ਠਾਉ ਨ ਕੋਏ। ਜਿਸਨੂੰ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਊਪਜੈ, ਸਹਜੇ ਸੱਚ ਸੁਭਾਏ। ਬਿਨ ਸੰਗਤੀ ਸਭ ਐਸੇ ਰਹਿ, ਜੈਸੇ ਪਸ ਢੋਰ। ਜਿਨ ਕੀਤੇ ਤਿਸੈ ਨ ਜਾਣਨੀ, ਬਿਨ ਨਾਮੈ ਸਭ ਚੋਰ। ਇਕ ਗੁਣ ਵਿਹਾਜੈ ਔਗਣ ਵਿਕਣ, ਗੁਰ ਕੈ ਸਹਿਜ ਸੁਭਾਏ। ਗੁਰ ਸੇਵਾ ਤੇ ਨਾਉ ਪਾਇਆ, ਪੁੱਠਾ ਅੰਦਰ ਆਏ। ਸਭਨਾ ਕਾ ਦਾਤਾ ਏਕ ਹੈ, ਸਿਰ ਤੰਦੈ ਲਾਏ। ਨਾਨਕ ਨਾਮੇ ਲਾਏ ਸਵਾਰਿਅਨ, ਸ਼ਬਦੇ ਲਏ ਮਿਲਾਏ। ਆਸਾ ਮਹੱਲਾ ਤੀਜਾ। ਸੱਚੇ ਰਤੇ ਸੇ ਨਿਰਮਲੇ, ਸਦਾ ਸੱਚੀ ਸੋਏ। ਐਥੈ ਘਰ ਘਰ ਜਾਪਦੇ, ਆਗੈ ਜੁਗ ਜੁਗ ਪ੍ਰਗਟ ਹੋਏ। ਏ ਮਨ ਰੂੜੇ ਰੰਗਲੇ, ਤੂੰ ਸੱਚਾ ਰੰਗ ਚੜਾਏ।
ਰੂੜੀ ਬਾਣੀ ਜੇ ਰਪੈ, ਨਾ ਇਹੋ ਰੰਗ ਲਹੈ ਨਾ ਜਾਈ। ਰਹਾਉ। ਹਮ ਨੀਚ ਮੈਲੇ ਅਤਿ ਅਭਿਮਾਨੀ, ਦੂਜੈ ਭਏ ਵਿਕਾਰ। ਗੁਰ ਪਾਰਸ ਮਿਲਿਆ ਕੰਚਨ ਹੋਏ, ਨਿਰਮਲ ਜੋਤ ਅਪਾਰ। ਬਿਨ ਗੁਰ ਕੋਏ ਨ ਰੰਗੀਐ, ਗੁਰ ਮਿਲਿਆ ਰੰਗ ਚੜਾਊ। ਗੁਰ ਕੈ ਭੈ ਭਾਏ ਜੋ ਰਤੇ, ਸਿਫਤੀ ਸੱਚ ਸਮਾਊ। ਭੈ ਬਿਨ ਲਾਗ ਨ ਲਗਈ, ਨਾ ਮਨ ਨਿਰਮਲ ਹੋਏ। ਬਿਨ ਭੈ ਕਰਮ ਕਮਾਵਣੇ, ਝੂਠੇ ਠਾਊ ਨ ਕੋਏ। ਜਿਸਨੂੰ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਊਪਜੈ, ਸਹਜੇ ਸੱਚ ਸੁਭਾਇ। ਬਿਨ ਸੰਗਤੀ ਸਭ ਐਸੇ ਰਹਿ, ਜੈਸੇ ਪਸ ਢੋਰ। ਜਿਨ ਕੀਤੇ ਤਿਸੈ ਨ ਜਾਣਨੀ, ਬਿਨ ਨਾਮੈ ਸਭ ਚੋਰ। ਇਕ ਗੁਣ ਵਿਹਾਜੈ ਔਗਣ ਵਿਕਣੈ, ਗੁਰ ਕੈ ਸਹਿਜ ਸੁਭਾਏ। ਗੁਰ ਸੇਵਾ ਤੇ ਨਾਉ ਪਾਇਆ, ਗੁੱਠਾ ਅੰਦਰ ਆਏ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੈ ਲਾਏ। ਨਾਨਕ ਨਾਮੇ ਲਾਏ ਸਵਾਰਿਅਨ, ਸ਼ਬਦੇ ਲਏ ਮਿਲਾਏ। ਆਸਾ ਮਹੱਲਾ ਤੀਜਾ। ਜੋ ਰਤੇ ਸੇ ਨਿਰਮਲੇ, ਸਦਾ ਸੱਚੀ ਸੋਏ। ਐਥੈ ਘਰ ਘਰ ਜਾਪਦੇ, ਆਗੈ ਜੁਗ ਜੁਗ ਪ੍ਰਗਟ ਹੋਏ। ਏ ਮਨ ਰੂੜੇ ਰੰਗੁਲੇ, ਤੂੰ ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੈ, ਨਾ ਇਹੋ ਰੰਗ ਲਹੈ ਨਾ ਜਾਏ। ਰਹਾਉ। ਹਮ ਨੀਚ ਮੈਲੇ ਅਤੇ ਅਭਿਮਾਨੀ, ਦੂਜੈ ਭਏ ਵਿਕਾਰ।
ਗੁਰ ਪਾਰਸ ਮਿਲਿਐ ਕੰਚਨ ਹੋਏ, ਨਿਰਮਲ ਜੋਤ ਅਪਾਰ। ਬਿਨ ਗੁਰ ਕੋਏ ਨ ਰੰਗੀਐ, ਗੁਰ ਮਿਲਿਐ ਰੰਗ ਚੜਾਉ। ਗੁਰ ਕੈ ਭੈ ਪਾਏ ਜੋ ਰਤੇ, ਸਿਫਤੀ ਸੱਚ ਸਮਾਉ। ਭੈ ਬਿਨ ਲਾਗ ਨ ਲਗਾਈ, ਨਾ ਮਨ ਨਿਰਮਲ ਹੋਏ। ਬਿਨ ਭੈ ਕਰਮ ਕਮਾਵਣੇ, ਝੂਠੇ ਠਾਉ ਨ ਕੋਏ। ਜਿਸਨੂੰ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਊਪਜੈ, ਸਹਿਜੇ ਸੱਚ ਸੁਭਾਏ। ਬਿਨ ਸੰਗਤੀ ਸਭ ਐਸੇ ਰਹਿ, ਜੈਸੇ ਪਸ ਢੋਰ। ਜਿਨ ਕੀਤੇ ਤਿਸੈ ਨ ਜਾਣਨੀ, ਬਿਨ ਨਾਵੈ ਸਭ ਚੋਰ। ਇਕ ਗੁਣ ਵਿਹਾਜੈ ਔਗਣ ਵਿਕਣ, ਗੁਰ ਕੈ ਸਹਿਜ ਸੁਭਾਈ। ਗੁਰ ਸੇਵਾ ਤੇ ਨਾਉ ਪਾਇਆ, ਉਠਾ ਅੰਦਰ ਆਈ। ਸਭਨਾ ਕਾ ਦਾਤਾ ਏਕ ਹੈ, ਸਿਰ ਤੰਦੈ ਲਾਈ। ਨਾਨਕ ਨਾਮੇ ਲਾਏ ਸਵਾਰਿਆਨ, ਸ਼ਬਦੇ ਲਏ ਮਿਲਾਏ। ਆਸਾ ਮਹੱਲਾ ਤੀਜਾ। ਸੱਚੇ ਰਤੇ ਸੇ ਨਿਰਮਲੇ, ਸਦਾ ਸੱਚੀ ਸੋਏ। ਐਥੈ ਘਰ ਘਰ ਜਾਪਦੇ, ਆਗੈ ਜੁਗ ਜੁਗ ਪ੍ਰਗਟ ਹੋਏ। ਏ ਮਨ ਰੂੜੇ ਰੰਗਲੇ, ਤੂੰ ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੈ, ਨਾ ਇਹੋ ਰੰਗ ਲਹਿ ਨਾ ਜਾਈ। ਰਹਾਉ। ਹਮ ਨੀਚ ਮੈਲੇ ਅਤਿ ਅਭਿਮਾਨੀ, ਦੂਜੈ ਭਏ ਵਿਕਾਰ।
ਗੁਰ ਪਾਰਸ ਮਿਲਿਐ ਕੰਚਨ ਹੋਏ, ਨਿਰਮਲ ਜੋਤ ਅਪਾਰ। ਬਿਨ ਗੁਰ ਕੋਏ ਨ ਰੰਗੀਐ, ਗੁਰ ਮਿਲਿਐ ਰੰਗ ਚੜਾਊ। ਗੁਰ ਕੈ ਭੈ ਭਾਏ ਜੋ ਰਤੇ, ਸਿਫਤੀ ਸੱਚ ਸਮਾਊ। ਭੈ ਬਿਨ ਲਾਗ ਨ ਲਗਈ, ਨਾ ਮਨ ਨਿਰਮਲ ਹੋਏ। ਬਿਨ ਭੈ ਕਰਮ ਕਮਾਵਣੇ, ਝੂਠੇ ਠਾਉ ਨ ਕੋਏ। ਜਿਸ ਨੂੰ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਊਪਜੈ, ਸਹਜੇ ਸੱਚ ਸੁਭਾਈ। ਬਿਨ ਸੰਗਤੀ ਸਭ ਐਸੇ ਰਹਿ, ਜੈਸੇ ਪਸ ਢੋਰ। ਜਿਨ ਕੀਤੇ ਤਿਸੈ ਨ ਜਾਣਨੀ, ਬਿਨ ਨਾਮੈ ਸਭ ਚੋਰ। ਇਕ ਗੁਣ ਵਿਹਾਜੈ ਔਗਣ ਵਿਕਣੈ, ਗੁਰ ਕੈ ਸਹਿਜ ਸੁਭਾਈ। ਗੁਰ ਸੇਵਾ ਤੇ ਨਾਉ ਪਾਇਆ, ਵੁਠਾ ਅੰਦਰ ਆਈ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੈ ਲਾਈ। ਨਾਨਕ ਨਾਮੇ ਲਾਈ ਸਵਾਰਿਅਨ, ਸ਼ਬਦੇ ਲਏ ਮਿਲਾਈ। ਆਸਾ ਮਹੱਲਾ ਤੀਜਾ। ਸੱਚੇ ਰਤੇ ਸੇ ਨਿਰਮਲੇ, ਸਦਾ ਸੱਚੀ ਸੋਏ। ਐਥੈ ਘਰ ਘਰ ਜਾਪਦੀ, ਆਗੈ ਜੁਗ ਜੁਗ ਪ੍ਰਗਟ ਹੋਏ। ਰੇ ਮਨ ਰੂੜੇ ਰੰਗਲੇ, ਤੂੰ ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੈ, ਨਾ ਇਹੋ ਰੰਗ ਲਹੈ ਨਾ ਜਾਈ। ਰਹਾਉ। ਹਮ ਨੀਚ ਮੈਲੇ ਅਤ ਅਬਮਾਨੀ, ਦੂਜੈ ਭਏ ਵਿਕਾਰ। ਗੁਰ ਪਾਰਸ ਮਿਲਿਆ ਕੰਚਨ ਹੋਏ, ਨਿਰਮਲ ਜੋਤ ਅਪਾਰ। ਬਿਨ ਗੁਰ ਕੋਏ ਨ ਰੰਗੀਐ, ਗੁਰ ਮਿਲਿਆ ਰੰਗ ਚੜਾਊ।
ਗੁਰ ਕੈ ਭੈ ਪਾਏ ਜੋ ਰਤੇ, ਭੈ ਬਿਨ ਲਾਗ ਨ ਲਗਈ, ਨਾ ਮਨ ਨਿਰਮਲ ਹੋਏ। ਬਿਨ ਭੈ ਕਰਮ ਕਮਾਵਣੇ, ਝੂਠੇ ਠਾਊ ਨ ਕੋਏ। ਜਿਸਨੂੰ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਊਪਜੈ, ਸਹਜੇ ਸੱਚ ਸੁਭਾਏ। ਬਿਨ ਸੰਗਤੀ ਸਭ ਐਸੇ ਰਹਿ, ਜੈਸੇ ਪਸ ਢੂਰ। ਜਿਨ ਕੀਤੇ ਤਿਸੈ ਨ ਜਾਣਨੀ, ਬਿਨ ਨਾਮੈ ਸਭ ਚੂਰ। ਇਕ ਗੁਣ ਵਿਹਾਜੈ ਔਗਣ ਵਿਕਣੈ, ਗੁਰ ਕੈ ਸਹਿਜ ਸੁਭਾਈ। ਗੁਰ ਸੇਵਾ ਤੇ ਨਾਉ ਪਾਇਆ, ਉਠਾ ਅੰਦਰ ਆਇ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੈ ਲਾਏ। ਨਾਨਕ ਨਾਮੇ ਲਾਏ ਸਵਾਰਿਅਨ, ਸ਼ਬਦੇ ਲਏ ਮਿਲਾਏ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੈ ਲਾਏ। ਨਾਨਕ ਨਾਮੇ ਲਾਏ ਸਵਾਰਿਅਨ, ਸ਼ਬਦੇ ਲਏ ਮਿਲਾਏ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।